ਤਿੰਨ ਸਾਲਾਂ 'ਚ ਹੀ Aam Aadmi Party ਦੀ ਸਰਕਾਰ ਦਾ ਤੇ ਪਾਰਟੀ ਦਾ ਜਲੂਸ ਨਿਕਲਦਾ ਦਿਖਾਈ ਦੇ ਰਿਹਾ। ਆਰਟੀਆਈ, ਜਿਹਦੇ ਕਿ ਸਭ ਤੋਂ ਵੱਡੇ ਹਮਾਇਤੀ ਅਰਵਿੰਦ ਕੇਜਰੀਵਾਲ ਸੀ ਅਤੇ ਆਰਟੀਆਈ ਦੇ ਚਲਦਿਆਂ ਹੀ ਅਰਵਿੰਦ ਕੇਜਰੀਵਾਲ ਨੂੰ ਮੈਗਾਸੈਸੇ ਅਵਾਰਡ ਜਿਹੜਾ ਉਹ ਦਿੱਤਾ ਗਿਆ ਸੀਗਾ। ਤੇ ਹੁਣ ਜਦੋਂ ਤੋਂ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਆਈ ਹੈ ਤਾਂ ਆਰਟੀਆਈ ਦਾ ਅਜਿਹਾ ਘਾਣ ਕੀਤਾ ਕਿ ਆਰਟੀਆਈ ਦਾ ਤਿੰਨ ਸਾਲਾਂ 'ਚ ਪੰਜਾਬ ਦੇ ਲੋਕਾਂ ਨੂੰ ਜਵਾਬ ਤਾਂ ਆਉਣੇ ਕੀ ਆ, ਸਗੋਂ ਦੀ ਆਰਟੀਆਈ ਐਕਟਿਵਿਸਟਾਂ ਨੂੰ ਧਮਕੀਆਂ, ਉਹਨਾਂ ਨੂੰ ਹਰਾਸ, ਉਹਨਾਂ ਨੂੰ ਸਰਕਾਰ ਪਰੇਸ਼ਾਨ ਜਿਹੜੇ ਇਸ ਤਰੀਕੇ ਨਾਲ ਕਰਦੀ ਆਈ ਆ ਕਿ ਆਖਰ ਭਗਵੰਤ ਮਾਨ ਸਰਕਾਰ ਅਜਿਹਾ ਕੀ ਛੁਪਾ ਰਹੀ ਹੈ ਕਿ ਆਰਟੀਆਈ ਦੇ ਸਵਾਲਾਂ ਦਾ ਜਵਾਬ ਹੀ ਦੇਣਾ ਬੰਦ ਕਰ ਦਿੱਤਾ, ਜਦਕਿ R T I right to information act ਬਣਿਆ ਹੀ ਇਸ ਕਰਕੇ ਸੀਗਾ ਕਿ ਇਸ ਐਕਟ ਦੇ ਰਾਹੀਂ ਹਰ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਜਾ ਸਕੇ ਜਿਹੜੀ ਕਿ ਆਮ ਲੋਕਾਂ ਨੂੰ ਮਿਲਦੀ ਨਹੀਂ ਹੈ। ਤਾਂ ਆਖਰ ਆਰਟੀਆਈ ਤੋਂ ਸਰਕਾਰ ਭੱਜ ਕਿਉਂ ਰਹੀ ਹੈ? ਅਜਿਹਾ ਕੀ ਕਰਤਾ ਜਿਹਦੇ ਕਰਕੇ ਭੱਜਣਾ ਪੈ ਰਿਹਾ? ਇਸੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਬਿਜਲੀ, ਜਿਹਦੇ ਕਰਕੇ Aam Aadmi Party ਹੁੱਬ ਹੁੱਬ ਕੇ ਬਾਹਰਲੇ ਸੂਬਿਆਂ ਜਾ ਕੇ ਪੰਜਾਬ ਦੇ ਵਿੱਚ ਰਹਿ ਕੇ ਇਹ ਗੱਲਾਂ ਕਰਦੇ ਆ ਕਿ ਅਸੀਂ ਤਾਂ ਜੀ ਛੇ ਸੌ ਯੂਨਿਟ ਫ੍ਰੀ ਕਰਤੀ, ਐਂ ਕਰਤਾ, ਉਹ ਕਰਤਾ, ਉਹਦੇ ਕਰਕੇ ਹੁਣ ਪੰਜਾਬ ਦਾ ਝੁੱਗਾ ਚੌੜ ਕਿਵੇਂ ਹੋ ਰਿਹਾ, ਪੰਜਾਬ ਸਰਕਾਰ ਦੀ ਚੀਕ ਕਿਵੇਂ ਨਿਕਲੀ ਪਈ ਹੈ। ਅੱਧੀ ਸਬਸਿਡੀ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਦੇ ਨਹੀਂ ਪਾ ਰਹੀ ਪੰਜਾਬ ਦੇ P S P C L ਵਿਭਾਗ ਨੂੰ, ਔਰ ਬਿਜਲੀ ਬੋਰਡ ਨੂੰ ਜੇ ਗੱਲ ਕਰੀਏ ਤਾਂ ਕੋਲਾ ਖਰੀਦਣ ਨੂੰ ਔਰ ਤਨਖਾਹਾਂ ਦੇਣ ਨੂੰ ਵੀ ਉਹਨਾਂ ਕੋਲ ਪੈਸਾ ਨਹੀਂ ਹੈ। ਤਾਂ ਫਿਰ ਇਹ ਝੂਠ ਦੇ ਸਿਰ ਤੇ ਕਿੰਨਾ ਕੁ ਟਾਈਮ ਚੱਲਿਆ ਜਾਊ? ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ ਕੀ, ਕੀ ਬਿਜਲੀ ਬੰਦ ਕਰ ਦਿੱਤੀ ਜਾਊਗੀ ਜਾਂ ਫਿਰ ਬਿਜਲੀ ਸਕੀਮ ਬੰਦ ਕਰ ਦਿੱਤੀ, ਕੀ ਕੁਝ ਹੋਊਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਦੀ ਜਾਨ ਨੂੰ ਖਤਰਾ ਹੈ ਤੇ ਪੰਜਾਬ ਪੁਲਿਸ ਦੀ ਜਿਹੜੀ ਸੁਰੱਖਿਆ ਅਰਵਿੰਦ ਕੇਜਰੀਵਾਲ ਦੀ ਜਿਹੜੀ ਹਟਾਈ ਗਈ ਹੈ ਉਹ ਬਹਾਲ ਕੀਤੀ ਜਾਵੇ। ਹੁਣ ਸਮਝ ਨਹੀਂ ਆਉਂਦੀ ਕਿ ਸਾਡਾ ਜਿਹੜਾ ਆਪਦਾ ਮੁੱਖ ਮੰਤਰੀ ਹੈ ਉਹਦੇ ਤਾਂ ਅਸੀਂ ਡਰਦੇ ਪ੍ਰੋਗਰਾਮ ਕੈਂਸਲ ਕਰਵਾ ਕੇ ਹੋਰਾਂ ਸ਼ਹਿਰਾਂ ਦੇ ਵਿੱਚ ਰਖਾ ਰਹੇ ਹਾਂ ਛੱਬੀ ਜਨਵਰੀ ਦੇ, ਸਾਡੇ ਥਾਣਿਆਂ ਤੇ ਹਮਲੇ ਹੋ ਰਹੇ ਆ ਤੇ ਅਸੀਂ ਜ਼ਿੰਮੇਵਾਰੀ ਚੁੱਕ ਰਹੇ ਹਾਂ ਦੂਜੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਦੀ ਸਿਕਿਉਰਿਟੀ ਦੇ ਵਾਸਤੇ। ਸਮਝੋਂ ਬਾਹਰ ਇਹ ਚੱਲ ਕੀ ਰਿਹਾ ਔਰ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਕਿਉਂ ਚਾਹੀਦੀ ਹੈ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਹੈ ਜਿਨ੍ਹਾਂ ਦੇ ਉੱਪਰ ਅਸੀਂ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪਹਿਲੀ ਖਬਰ ਮੈਂ ਇਹੀ ਲੈਣਾ ਕਿ ਆਰਟੀਆਈ ਐਕਟਿਵਿਸਟਾਂ ਨੂੰ ਜਿਸ ਤਰੀਕੇ ਨਾਲ ਪੰਜਾਬ 'ਚ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਨਹੀਂ ਦਿੱਤੇ ਜਾ ਰਹੇ, ਔਰ ਹਾਲਾਂਕਿ ਉਹਦੇ ਜੁਰਮਾਨੇ ਦੇ ਵਜੋਂ ਪੈਸੇ ਤਾਂ ਸਰਕਾਰ ਭਰੀ ਜਾ ਰਹੀ ਹੈ ਔਰ ਮਾਫ ਵੀ ਕੀਤੇ ਜਾ ਰਹੇ ਆ, ਪਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਪੰਜਾਬ ਦੇ ਵਿੱਚ ਦਸ ਸੂਚਨਾ ਕਮਿਸ਼ਨਰ ਹੁੰਦੇ ਸੀਗੇ ਤੇ ਉਹਦੇ ਮੁਕਾਬਲੇ ਭਗਵੰਤ ਮਾਨ ਸਰਕਾਰ ਨੇ ਸਿਰਫ ਪਹਿਲਾਂ ਤਿੰਨ ਹੀ ਰੱਖੇ ਤੇ ਬਾਅਦ ਦੇ ਵਿੱਚ ਇੱਕ ਅੱਧਾ ਹੋਰ ਪ੍ਰੈਸ਼ਰ ਪੈਣ ਤੋਂ ਬਾਅਦ ਰੱਖ ਲਿਆ, ਚਾਰ ਹੋ ਗਏ।
ਜਦ ਕਿ ਅਠਾਰਾਂ ਹਜ਼ਾਰ ਆਰਟੀਆਈ ਜਿਹੜੀਆਂ ਸ਼ਿਕਾਇਤਾਂ ਨੇ ਉਹ ਪੈਂਡਿੰਗ ਨੇ ਔਰ ਉਹਨਾਂ ਦੇ ਜਵਾਬ ਜਿਹੜੇ ਆ ਉਹ ਦਿੱਤੇ ਨਹੀਂ ਜਾ ਰਹੇ ਔਰ ਸਟਾਫ ਵੀ ਅੱਧਾ ਵੀ ਪੂਰਾ ਜਿਹੜਾ ਉਹ ਨਹੀਂ ਕੀਤਾ। ਤਾਂ ਸਭ ਤੋਂ ਵੱਡੇ ਜਿਹੜੇ ਹਮਾਇਤੀ ਸੀਗੇ ਅਰਵਿੰਦ ਕੇਜਰੀਵਾਲ ਆਰਟੀਆਈ ਦੇ, ਮੈਗਾਸੈਸੇ ਅਵਾਰਡ ਵੀ ਮਿਲਿਆ ਉਹਦੇ ਚੱਲਦੇ ਆ, ਤਾਂ ਫਿਰ ਅਣਖੀ ਸਾਹਿਬ ਹੁਣ ਕੀ ਹੋ ਗਿਆ ਆਪਣੀ ਸਰਕਾਰ ਆਈ ਤੋਂ? ਅਜਿਹਾ ਕੀ ਕੁਝ ਛੁਪਾਇਆ ਜਾ ਰਿਹਾ ਜਿਹੜਾ ਕਿ ਆਰਟੀਆਈ ਦੇ ਰਾਹੀਂ ਇਹਨਾਂ ਨੂੰ ਡਰ ਲੱਗਦਾ ਜਵਾਬ ਦੇਣ ਲੱਗਿਆ? ਕਿਉਂ ਨਹੀਂ ਜਵਾਬ ਆਰਟੀਆਈਆਂ ਦੇ ਦਿੱਤੇ ਜਾਂਦੇ? ਉਲਟਾ ਆਰਟੀਆਈ ਐਕਟਿਵਿਸਟ ਔਰ ਆਰਟੀਆਈ ਦੇ ਜਿਹੜੇ ਅਹਿਮ ਬੰਦੇ ਆ ਜਾਂ ਕਹਿ ਲਈਏ ਕਿ ਪੱਤਰਕਾਰ ਨੇ, ਉਹਨਾਂ ਸਾਰਿਆਂ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਭਾਈ ਤੁਸੀਂ ਸਵਾਲ ਨਾ ਕਰੋ, ਜਦ ਕਿ ਭਗਵੰਤ ਮਾਨ ਕਹਿੰਦੇ ਸੀ ਕਿ ਮੈਨੂੰ ਤਾਂ ਮੋਢੇ ਤੋਂ ਫੜ ਕੇ ਜਿਹੜਾ ਮਰਜ਼ੀ ਸਵਾਲ ਪੁੱਛ ਲਵੇ ਤੇ ਸਵਾਲ ਕਰਨਾ ਹੀ ਮੈਂ ਸਿਖਾਏ ਆ। ਤੇ ਹੁਣ ਜਦੋਂ ਭਗਵੰਤ ਮਾਨ ਨੂੰ ਸਵਾਲ ਹੋ ਰਿਹਾ, ਉਹਨਾਂ ਦੀ ਸਰਕਾਰ ਨੂੰ ਸਵਾਲ ਹੋ ਰਿਹਾ, ਤਾਂ ਮੈਂ ਹੈਰਾਨ ਆ ਕਿ ਉਹ ਭੱਜ ਕਿਉਂ ਰਹੇ।
ਜੀ ਸੁਖਵਿੰਦਰ ਜੀ, ਜਿਹੜੀ ਪਾਰਦਰਸ਼ਤਾ ਹੁੰਦੀ ਹੈ ਹਰ ਸਰਕਾਰ ਦਾ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਪੱਖ ਹੁੰਦਾ ਕਿ ਸਰਕਾਰ ਦੇ ਕੰਮਕਾਜਾਂ ਦੀ ਜਾਣਕਾਰੀ ਪੂਰਨ ਤੌਰ ਤੇ ਲੋਕਾਂ ਨੂੰ ਪ੍ਰਾਪਤ ਹੋ ਸਕੇ। ਪਾਰਦਰਸ਼ਤਾ ਜ਼ਰੂਰੀ ਹੁੰਦੀ ਹੈ ਰਾਜ ਅਤੇ ਲੋਕਾਂ ਦੇ ਵਿਚਕਾਰ, ਤੇ ਉਹਦੇ ਵਾਸਤੇ ਸੂਚਨਾ ਦਾ ਅਧਿਕਾਰ ਜਿਹੜਾ ਬਣਾਇਆ ਗਿਆ ਤਾਂ ਜੋ ਕੋਈ ਵੀ ਨਾਗਰਿਕ ਜਿਹੜਾ ਆਪਣੇ ਰਾਜ ਦੀ ਕਿਸੇ ਵੀ ਵਿਭਾਗ ਦੀ ਸੰਬੰਧੀ ਜਿਹੜੀ ਜਾਣਕਾਰੀ ਇਕੱਤਰ ਕਰ ਸਕੇ। Aam Aadmi Party ਦੇ ਸੁਪਰੀਮੋ ਹਮੇਸ਼ਾ ਇਸ ਗੱਲ ਦੀ ਪ੍ਰੋੜਤਾ ਕਰਦੇ ਰਹੇ ਕਿ ਸੂਚਨਾ ਦਾ ਅਧਿਕਾਰ ਹੋਣਾ ਚਾਹੀਦਾ। ਅਵਾਰਡ ਵੀ ਜਿਹੜਾ ਤੁਸੀਂ ਦੱਸਿਆ ਮਿਲਿਆ ਉਹਨਾਂ ਨੂੰ। ਪਰ ਪੰਜਾਬ ਦੇ ਵਿੱਚ ਜਦੋਂ ਦੀ Aam Aadmi Party ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖੋ ਤਾਂ ਇੱਕ ਕਿਸਮ ਨਾਲ ਇਸ right to information act ਦੀ ਉਲੰਘਣਾ ਕੀਤੀ ਜਾ ਰਹੀ ਹੈ। ਇਸ ਦੀਆਂ ਸ਼ਰੇਆਮ ਧੱਜੀਆਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ। ਦਸਾਂ ਦੇ ਵਿੱਚੋਂ ਚਾਰ ਤੇ ਚੌਂ ਦੇ ਵਿੱਚੋਂ ਇੱਕ। ਹੁਣ ਪਿਛਲੇ ਦਿਨਾਂ ਦੇ ਵਿੱਚ ਦੋ ਚੋਣ ਆ ਜਿਹੜੇ ਸੂਚਨਾ ਕਮਿਸ਼ਨਰ ਨੇ ਇਹ ਨਿਯੁਕਤ ਕਰਨ ਬਾਰੇ Aam Aadmi Party ਦੀ ਸਰਕਾਰ ਨੇ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ। ਭਾਵ ਅੱਜ ਦੀ ਤਰੀਕ 'ਚ ਕੇਵਲ ਤੇ ਕੇਵਲ ਇੱਕ ਮੁੱਖ ਚੋਣ ਕਮਿਸ਼ਨ ਰਾਜ ਜਿਹੜਾ ਸੂਚਨਾ ਕਮਿਸ਼ਨਰ ਆ ਇਹ ਕੰਮ ਜਿਹੜਾ ਉਹ ਕਰ ਰਿਹਾ। ਦੋ ਦੀ ਹੁਣ ਪ੍ਰਵਾਨਗੀ ਬੀਤੇ ਦਿਨਾਂ 'ਚ ਦਿੱਤੀ ਹੈਗੀ, ਮੈਨੂੰ ਯਾਦ ਆ ਖਬਰਾਂ ਜਿਹੜੀਆਂ ਅਖਬਾਰਾਂ ਦੇ ਵਿੱਚ ਛਪੀਆਂ। ਤੇ ਦੂਜੇ ਪਾਸੇ ਅਠਾਰਾਂ ਹਜ਼ਾਰ ਉਹ ਸੂਚਨਾਵਾਂ ਜਿਹੜੀਆਂ ਲੋਕੀ ਲੈਣਾ ਚਾਹੁੰਦੇ ਨੇ ਉਹ ਪੈਂਡਿੰਗ ਪਈਆਂ ਨੇ ਵੱਖ-ਵੱਖ ਵਿਭਾਗਾਂ ਦੀ। ਹੁਣ ਤੁਹਾਡਾ ਪ੍ਰਸ਼ਨ ਸੀ ਕਿ ਸਰਕਾਰ ਲੁਕਾ ਕਿਉਂ ਰਹੀ ਹੈ? ਬੀਤਿਆਂ ਤਿੰਨਾਂ ਸਾਲਾਂ ਦੇ ਵਿੱਚ Aam Aadmi Party ਦੀ ਸਰਕਾਰ ਦੇ ਕਿਸੇ ਵੀ ਵਿਭਾਗ ਦਾ ਹਾਲ ਤੁਸੀਂ ਵੇਖ ਲਓ, ਉਹਨਾਂ ਦਾ ਦਿਨ ਬ ਦਿਨ ਭੱਠਾ ਜਿਹੜਾ ਉਹ ਬਿਠਦਾ ਜਾ ਰਿਹਾ। ਸਰਕਾਰ ਨੂੰ ਜਿਹੜੀਆਂ ਗ੍ਰਾਂਟਾਂ ਮਿਲਦੀਆਂ ਨੇ ਉਹ ਗ੍ਰਾਂਟਾਂ ਕਿੱਥੇ ਖਰਚ ਹੁੰਦੀਆਂ ਨੇ ਇਹ ਸਾਰਿਆਂ ਨੂੰ ਪਤਾ। ਕੇਂਦਰ ਵੱਲੋਂ ਜਿਹੜਾ ਪੈਸਾ ਆਉਂਦਾ ਜਾਂ ਤਾਂ ਉਹ ਪਬਲਿਸਿਟੀ ਤੇ Aam Aadmi Party ਖਰਚ ਦਿੰਦੀ ਹੈ ਜਾਂ ਕਿਸੇ ਹੋਰ ਪਾਸੇ ਖਰਚ ਦਿੰਦੀ ਹੈ, ਜਿਸ ਨਾਲ ਹਰ ਵਿਭਾਗ ਪੀੜਤ ਦਸ਼ਾ ਦੇ ਵਿੱਚ ਨਜ਼ਰ ਆਉਂਦਾ ਹੈ। ਉਸ ਨੂੰ ਲੈ ਕੇ ਚਾਹੇ ਆਰਟੀਆਈ ਐਕਟਿਵਿਸਟ ਨੇ ਚਾਹੇ ਪੱਤਰਕਾਰ ਨੇ, ਜਦੋਂ ਉਸ ਦੀ ਜਾਣਕਾਰੀ ਮੰਗਣ ਲੱਗਦੇ ਨੇ ਜਾਂ ਜਾਣਕਾਰੀ ਮੰਗਦੇ ਨੇ ਸੂਚਨਾ ਦੇ ਅਧਿਕਾਰ ਦੇ ਤਹਿਤ, ਜਾਂ ਤਾਂ ਫਿਰ ਉਹਨਾਂ ਨੂੰ ਧਮਕਾਇਆ ਜਾਂਦਾ ਤੇ ਜਾਂ ਫਿਰ ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹਨਾਂ ਨੂੰ ਪੈਂਡਿੰਗ ਦੀ ਸ਼੍ਰੇਣੀ ਦੇ ਵਿੱਚ ਰੱਖ ਦਿੱਤਾ ਜਾਂਦਾ ਤਾਂ ਜੋ ਅਸਲ ਇਨਫੋਰਮੇਸ਼ਨ ਜਿਹੜੀ ਆ ਲੋਕਾਂ ਤੱਕ ਸਾਹਮਣੇ ਨਾ ਜਾਵੇ।
ਤਾਂ ਅਜਿਹੀ ਸਥਿਤੀ ਫਿਰ ਸਾਫ਼ ਤੌਰ ਤੇ ਇਹੋ ਹੀ ਆ ਕਿ ਉਹ ਪਾਰਟੀ ਜਿਹੜੀ ਹਮੇਸ਼ਾ ਸੂਚਨਾ ਦੇ ਅਧਿਕਾਰ ਦੀ ਇੱਕ ਤਗੜੀ ਸਮਰਥਕ ਰਹੀ ਹੈ, ਪਰ ਆਪਣੇ ਹੀ ਰਾਜਕਾਲ ਵਿੱਚ ਜੇਕਰ ਅਜਿਹੀਆਂ ਹਰਕਤਾਂ ਜਾਂ ਅਜਿਹੀਆਂ ਅਜਿਹੀਆਂ ਗਤੀਵਿਧੀਆਂ ਕਰੇਗੀ ਜਿਸ ਨਾਲ ਅਸਲ ਜਾਣਕਾਰੀ ਲੋਕਾਂ ਦੇ ਸਾਹਮਣੇ ਨਾ ਆਵੇ, ਤਾਂ ਕੁਦਰਤੀ ਤੌਰ ਤੇ ਸਰਕਾਰ ਦੀ ਕਾਰਜਸ਼ੈਲੀ, ਸਰਕਾਰ ਦੀ ਕਾਰਜ ਪ੍ਰਣਾਲੀ ਤੇ ਸਵਾਲ ਜਿਹੜੇ ਉਹ ਉੱਠਣਗੇ ਉੱਠਣਗੇ। ਹੁਣ ਬੀਤੇ ਤਿੰਨਾਂ ਸਾਲਾਂ ਦੇ ਵਿੱਚੋਂ ਇੱਕ ਜਿਹੜਾ ਚੋਣ ਕਮਿਸ਼ਨਰ ਸੀ ਉਹਦੇ ਤਹਿਤ ਜਿਹੜਾ ਕੰਮ ਚਲਾਇਆ ਜਾ ਰਿਹਾ, ਜਦੋਂ ਕਿ ਪੋਸਟਾਂ ਚਾਰ ਨੇ ਤੇ ਹੁਣ ਦੋ ਦੀ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਕਿ ਹਾਂ ਵੀ ਉਹਨਾਂ ਦੀ ਭਰਤੀ ਜਿਹੜੀ ਆ ਹੋਣੀ ਚਾਹੀਦੀ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਅਜੇ ਭਰਤੀ ਪਤਾ ਨਹੀਂ ਕਦੋਂ ਹੁੰਦੀ ਜਾਂ ਕਦੋਂ ਨਹੀਂ ਹੁੰਦੀ। ਤਿੰਨ ਸਾਲ Aam Aadmi Party ਦੀ ਸਰਕਾਰ ਨੂੰ ਬਣਿਆ ਹੋ ਚੁੱਕੇ ਨੇ। ਤਾਂ ਜੇਕਰ ਸਰਕਾਰ ਆਪਣੇ ਵਿਭਾਗਾਂ ਦੀ ਜਾਂ ਆਪਣੀ ਕਿਸੇ ਵੀ ਕਾਰਜਕਾਰੀ ਨੂੰ ਨੰਗਾ ਨਹੀਂ ਹੋਣ ਦਿੰਦੀ, ਤਾਂ ਸਾਫ਼ ਜ਼ਾਹਿਰ ਆ ਫਿਰ ਕਿਤੇ ਨਾ ਕਿਤੇ ਦਾਲ ਚ ਕਾਲਾ ਤਾਂ ਹੈ ਹੀ ਹੈ। ਤਾਂ ਲੋਕ ਉਸ ਕਾਲੇ ਨੂੰ ਜਾਣਨਾ ਚਾਹੁੰਦੇ ਆ। ਤਾਂ ਸਰਕਾਰ ਨੂੰ ਫਿਰ ਪਾਰਦਰਸ਼ਤਾ ਦੀ ਗੱਲ ਕਰਨ ਵਾਲੇ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀ ਕਿ Bhagwant Maan ਕਹਿੰਦੇ ਹੁੰਦੇ ਸੀ ਕਿ ਸਵਾਲ ਕਰਦਾ ਮੈਂ ਸਿਖਾਇਆ, ਤੁਸੀਂ ਮੈਨੂੰ ਸਵਾਲ ਕਰਕੇ ਦੇਖੋ, ਤਾਂ ਅੱਜ ਤੁਸੀਂ ਦੇਖ ਲਓ ਕਿ Bhagwant Maan ਹੋਣਾਂ ਦੀ ਕੋਈ ਪ੍ਰੈਸ ਕਾਨਫਰੰਸ ਜੇ ਕਿਤੇ ਹੋਈ ਹੋਵੇ, ਪੱਤਰਕਾਰ ਨੇ ਕਿਤੇ ਕੋਈ ਸਵਾਲ ਕੀਤਾ ਹੋਵੇ, ਤਾਂ ਉਸ ਤੋਂ ਮਗਰੋਂ ਕਿਹੋ ਜਿਹਾ ਹਾਲ ਹੁੰਦਾ। ਆਮ ਆਮ ਤੌਰ ਤੇ ਜਨਤਕ ਸਮਾਗਮਾਂ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜ਼ਰੂਰ ਨਜ਼ਰ ਆਉਂਦੇ ਆ, ਨਹੀਂ ਤਾਂ ਚੁੱਪ ਕਰਕੇ ਇੱਕ ਵੀਡੀਓ ਪ੍ਰੈਸ ਕਾਨਫਰੰਸ ਦਾ ਪਾ ਕੇ ਆਪਣਾ ਕੰਮ ਜਿਹੜਾ ਉਹ ਸਾਰਾ ਬੁੱਤਾ ਜਿਹੜਾ ਸਾਰ ਦਿੰਦੇ ਆ। ਜਦੋਂ ਕਿ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਹਾਂ ਵੀ ਅਸਲ ਸਰਕਾਰ ਦੀਆਂ ਪ੍ਰਾਪਤੀਆਂ ਜਿਹੜੀਆਂ ਕੀ ਨੇ, ਵੱਡੇ ਵੱਡੇ ਇਸ਼ਤਿਹਾਰ ਵੱਡੀਆਂ ਵੱਡੀਆਂ ਅਖਬਾਰਾਂ 'ਚ ਦੇ ਦਿੱਤੇ ਜਾਂਦੇ ਆ, ਪਰ ਉਹ ਸੂਚਨਾ ਜਿਹੜਾ ਇੱਕ ਆਰਟੀਆਈ ਐਕਟਿਵਿਸਟ ਮੰਗਣਾ ਚਾਹੁੰਦਾ ਜਾਂ ਇੱਕ ਪੱਤਰਕਾਰ ਜਾਣਨਾ ਚਾਹੁੰਦਾ ਜਾਂ ਇੱਕ ਆਮ ਨਾਗਰਿਕ ਮੰਨਣਾ ਚਾਹੁੰਦਾ, ਉਸ ਨੂੰ ਉਹ ਜਾਣਕਾਰੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਜਿਹੜੀ ਸਰਕਾਰ ਦੀ ਫਿਰ ਇਸ ਚੀਜ਼ ਨੂੰ ਪੇਸ਼ ਕਰਦੀ ਕਿ ਇਸ ਪਰਦੇ ਦੇ ਪਿੱਛੇ ਸ਼ਾਇਦ ਬਹੁਤ ਕੁਝ ਅਜਿਹਾ ਹੈ ਕਿ ਜਿਹੜਾ ਇਸ ਸਰਕਾਰ ਦੇ ਸਮੇਂ ਤਾਂ ਸਾਹਮਣੇ ਨਹੀਂ ਆਊਗਾ। ਹਾਂ, ਦੋ ਹਜ਼ਾਰ ਸਤਾਈ ਚ ਜੇਕਰ ਕਿਸੇ ਹੋਰ ਪਾਰਟੀ ਦੀ ਸਰਕਾਰ ਬਣਦੀ ਹੈ, ਫਿਰ ਵੇਖੋ ਕਿ ਇਸ ਸਰਕਾਰ ਦੇ ਇਹਨਾਂ ਨਾਕਾਮੀਆਂ ਨੂੰ ਜਾਂ ਇਹਨਾਂ ਘਪਲੇਬਾਜ਼ੀਆਂ ਨੂੰ ਜਿਹਨਾਂ ਨੂੰ ਸਰਕਾਰ ਲੁਕਾਉਣ ਤੇ ਲੁਕੀ ਹੈ, ਕੀ ਉਹ ਸਾਹਮਣੇ ਆਉਂਦਾ। ਪਰ ਇਹ ਵੀ ਸੁਖਵਿੰਦਰ ਜੀ ਇੱਕ ਸੁਪਨਾ ਹੀ ਕਿਹਾ ਜਾ ਸਕਦਾ, ਕਿਉਂਕਿ ਬੀਤੀਆਂ ਸਰਕਾਰਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਉਹ ਇਹਨਾਂ ਨੇ ਨੰਗਾ ਨਹੀਂ ਕੀਤਾ, ਜੋ ਹੁਣ ਇਹਨਾਂ ਨੇ ਕਰਦਾ ਪਤਾ ਨਹੀਂ ਅਗਲੀ ਸਰਕਾਰ ਉਸ ਨੂੰ ਨੰਗਿਆ ਕਰਦੀ ਹੈ ਕਿ ਨਹੀਂ ਕਰਦੀ।
ਬਿਲਕੁਲ
ਪਰ ਹਾਂ, ਸੂਚਨਾ ਦੇ ਅਧਿਕਾਰ ਦਾ ਲੱਕ ਜਿਹੜਾ ਉਹ ਜ਼ਰੂਰ ਘੁੱਟਿਆ ਜਿਹੜਾ ਜਾ ਰਿਹਾ ਹੈ।
ਨਹੀਂ ਕਰਦੀ, ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਪੰਜਾਬ ਦੇ ਲੋਕ ਜਿਹੜੇ ਆ ਉਹ ਜਵਾਬ ਮੰਗਦੇ ਆ Bhagwant Maan ਤੇ ਅਰਵਿੰਦ ਕੇਜਰੀਵਾਲ ਨੂੰ ਕਿ ਭਾਈ ਜਿਹਦੇ ਸਭ ਤੋਂ ਵੱਡੇ ਹਮਾਇਤੀ ਸੀ ਅਰਵਿੰਦ ਕੇਜਰੀਵਾਲ ਆਰਟੀਆਈ ਦੇ, ਜਿਹਦੇ ਚੱਲਦਿਆਂ ਉਹਨਾਂ ਨੂੰ ਮੈਗਸੇਸੇ ਅਵਾਰਡ ਵੀ ਜਿਹੜਾ ਉਹ ਮਿਲਿਆ, ਤਾਂ ਆਖਿਰ ਹੁਣ ਤੁਹਾਡੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆ ਗਈ ਆ, ਪਿਛਲੇ ਤਿੰਨ ਸਾਲਾਂ 'ਚ ਆਰਟੀਆਈ ਦਾ ਕਿਉਂ ਘਾਣ ਕੀਤਾ ਜਾ ਰਿਹਾ, ਆਰਟੀਆਈ ਐਕਟ ਦਾ ਕਿਉਂ ਘਾਣ ਕੀਤਾ ਜਾ ਰਿਹਾ, ਕਿਉਂ ਆਰਟੀਆਈ ਦੇ ਸਵਾਲਾਂ ਦਾ ਜਿਹੜਾ ਉਹ ਜਵਾਬ ਨਹੀਂ ਦਿੱਤਾ ਜਾ ਰਿਹਾ? ਆਖਰ ਤੁਸੀਂ ਅਜਿਹੇ ਕੀ ਕਾਲੇ ਕਾਰਨਾਮੇ ਕੀਤੇ ਹੈ ਜਿਨ੍ਹਾਂ ਦੇ ਕਰਕੇ ਤੁਹਾਨੂੰ ਆਰਟੀਆਈ ਦੇ ਸਵਾਲਾਂ ਦਾ ਜਵਾਬ ਦੇਣਾ ਔਖਾ ਲੱਗ ਰਿਹਾ? ਔਰ ਸਿਰਫ ਜਵਾਬ ਹੀ ਨਹੀਂ ਦਿੰਦੇ, ਸਿਰਫ ਜਵਾਬ ਦੇਣਾ ਹੀ ਔਖਾ ਨਹੀਂ ਲੱਗ ਰਿਹਾ ਇਹਨਾਂ ਨੂੰ, ਔਰ ਇਹ ਵੀ ਗੱਲ ਨਾਲ ਹੈ ਕਿ ਸਵਾਲ ਕਰਨ ਵਾਲੇ ਆਰਟੀਆਈ ਐਕਟਿਵਿਸਟ ਔਰ ਨਾਲ ਹੀ ਨਾਲ ਜਿਹੜੇ ਕੁਝ ਪੱਤਰਕਾਰ ਸਾਥੀ ਆ ਜਾਂ ਕੋਈ ਹੋਰ ਬੁੱਧੀਜੀਵੀ ਨੇ, ਜਿਹੜਾ ਵੀ ਸਰਕਾਰ ਨੂੰ ਸਵਾਲ ਕਰਦਾ ਹੈ ਉਹਦੇ ਉੱਤੇ ਸਰਕਾਰ ਟੁੱਟ ਪੈਂਦੀ ਹੈ, ਉਹਦੇ ਉੱਪਰ ਤਸ਼ੱਦਦ ਕਰਦੀ ਹੈ, ਉਹਨੂੰ ਡਰਾਉਂਦੀ ਹੈ, ਧਮਕਾਉਂਦੀ ਹੈ। ਔਰ ਨਾਲ ਹੀ ਨਾਲ ਜੇ ਅਸੀਂ ਗੱਲ ਇਹ ਵੀ ਕਰੀਏ ਕਿ ਆਖਰ ਅਜਿਹੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੰਜ ਕੀ ਕਰ ਲਿਆ ਇਹਨਾਂ ਨੇ ਇਹੋ ਜਿਹਾ ਕਿ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾ ਰਹੇ। ਔਰ ਭਗਵੰਤ ਮਾਨ ਤਾਂ ਕਹਿੰਦੇ ਸੀਗੇ ਕਿ ਭਾਈ ਸਵਾਲ ਹੀ ਜਿਹੜਾ ਉਹ ਕਰਨਾ ਲੋਕਾਂ ਨੂੰ ਮੈਂ ਸਿਖਾਇਆ, ਪਹਿਲਾਂ ਤਾਂ ਲੀਡਰਾਂ ਨੂੰ ਲੋਕ ਸਵਾਲ ਹੀ ਨਹੀਂ ਸੀ ਕਰਦੇ, ਤੇ ਜਦੋਂ ਹੁਣ ਖੁਦ ਭਗਵੰਤ ਮਾਨ ਨੂੰ ਸਵਾਲ ਹੋਣ ਲੱਗੇ ਆ ਤਾਂ ਭਗਵੰਤ ਮਾਨ ਦੀਆਂ ਲੱਤਾਂ ਕਿਉਂ ਕੰਬਦੀਆਂ ਜਵਾਬ ਦੇਣ ਲੱਗੇ ਆ? ਇਸ ਗੱਲ ਦਾ ਵੀ ਭਗਵੰਤ ਮਾਨ ਨੂੰ ਜਵਾਬ ਜਿਹੜਾ ਉਹ ਦੇ ਦੇਣਾ ਚਾਹੀਦਾ। ਚਲੋ ਅਗਲੀ ਖਬਰ ਵੀ ਅਣਖੀ ਸਾਹਿਬ ਕਰ ਲੈਂਦੇ ਆ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸਨ ਹੁੰਦੇ ਤਾਂ ਉਦੋਂ ਕਹਿੰਦੇ ਹੁੰਦੇ ਸੀਗੇ ਕਿ ਇਹਨਾਂ ਲੀਡਰਾਂ ਨੇ ਕਿਹੜੀ ਮਾੜੀ ਜਿਹੜੀ ਇਹੋ ਜਿਹੀ ਗੱਲ ਕਰ ਲਈ ਹੈ ਜਿਹਦੇ ਕਰਕੇ ਇਹਨਾਂ ਨੂੰ ਇੰਨੀ ਸੁਰੱਖਿਆ ਲੈਣੀ ਪੈ ਰਹੀ ਹੈ, ਇਹਨਾਂ ਨੂੰ ਜਾਨ ਦਾ ਖਤਰਾ ਬਣ ਗਿਆ। ਤੇ ਜੇ ਸਿਆਸਤ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਵੀ ਜਾਨ ਦਾ ਖਤਰਾ ਬਣਦਾ ਤਾਂ ਫਿਰ ਕੋਈ ਹੋਰ ਕੰਮ ਕਰ ਲਓ, ਹੁਣ ਛੱਡ ਦਿਓ ਸੁਰੱਖਿਆ ਤੇ ਕਿਉਂ ਜਾਨ ਨੂੰ ਜੋਖਮ 'ਚ ਪਾ ਕੇ ਸਿਆਸਤ ਜਿਹੜੀ ਉਹ ਕਰਦੇ ਆ, ਕੋਈ ਹੋਰ ਕੰਮ ਕਰ ਲਓ। ਹੁਣ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਪ੍ਰੋਗਰਾਮ ਸੁਰੱਖਿਆ ਦੇ ਕਰਕੇ, ਥ੍ਰੈਟ ਦੇ ਕਰਕੇ ਚੇਂਜ ਕੀਤਾ ਜਾ ਰਿਹਾ। ਪੰਜਾਬ ਦਾ ਮੁੱਖ ਮੰਤਰੀ ਆਪਣੇ ਪ੍ਰੋਗਰਾਮ ਸੁਰੱਖਿਆ ਦੇ ਕਰਕੇ ਬਦਲ ਰਿਹਾ ਹੈ, ਉਧਰ ਪੰਜਾਬ ਪੁਲਿਸ ਦੇ ਆਪਣੇ ਥਾਣਿਆਂ ਦੇ ਉੱਪਰ ਹਮਲੇ ਹੋ ਰਹੇ ਹੈ ਤੇ ਸਾਡੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੀ ਰੱਖਿਆ ਕਰਨੀ ਹੈ। ਉਹ ਭਾਈ ਪਹਿਲਾਂ ਆਪਦੇ ਮੁੱਖ ਮੰਤਰੀ ਨੂੰ ਤਾਂ ਬਚਾ ਕੇ ਰੱਖੋ ਔਰ ਆਪਦੇ ਥਾਣੇ ਤਾਂ ਬਚਾ ਕੇ ਰੱਖੋ, ਫੇਰ ਤੁਸੀਂ ਬਾਹਰਲੇ ਕਿਸੇ ਹੋਰ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਦੀ ਰੱਖਿਆ ਕਰ ਲਿਓ। ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਮਤਲਬ ਆਪਦੇ ਤਾਂ ਘਰ ਬਚਾ ਨਹੀਂ ਪਾ ਰਹੇ, ਦੂਜਿਆਂ ਦੇ ਘਰ ਵੱਲ ਅਸੀਂ ਝਾਕ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਜਾ ਕੇ ਜਿਹੜਾ ਉਹ ਬਚਾਉਣਾ ਹੈਗਾ। ਅਸੀਂ ਕਿਉਂ ਜਾ ਕੇ ਅਰਵਿੰਦ ਕੇਜਰੀਵਾਲ ਦੀ ਰੱਖਿਆ ਕਰੀਏ, ਸਮਝੋਂ ਬਾਹਰ ਹੈ। ਔਰ ਪ੍ਰਮਾਤਮਾ ਸਭ ਦੀ ਲੰਬੀ ਉਮਰ ਕਰੇ, ਪਰ ਹੁਣ ਜੇ ਇੰਨਾ ਹੀ ਜਾਨ ਦਾ ਖਤਰਾ ਲੱਗਦਾ ਤਾਂ ਛੱਡ ਦੇਣੀ ਚਾਹੀਦੀ ਹੈ ਸਿਆਸਤ ਅਰਵਿੰਦ ਕੇਜਰੀਵਾਲ ਨੂੰ ਵੀ। ਆਖਰ ਪੰਜਾਬ ਦਾ ਮਾਹੌਲ ਜਿਹੜਾ ਇਹੋ ਜਿਹਾ ਕਿ ਸਾਡੇ ਮੁੱਖ ਮੰਤਰੀ ਦੇ ਪ੍ਰੋਗਰਾਮ ਬਦਲਣੇ ਪੈ ਰਹੇ ਆ, ਥਾਣਿਆਂ ਤੇ ਹਮਲੇ ਹੋ ਰਹੇ ਆ, ਤੇ ਅਸੀਂ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਦੀ ਰੱਖਿਆ ਕਰਨੀ ਹੈ ਜਾ ਕੇ। ਹੁਣ ਕੱਲ ਆਤਸ਼ੀ ਹੋਣਾ ਨੇ ਤੇ ਭਗਵੰਤ ਮਾਨ ਹੋਣਾ ਨੇ ਇੱਕ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਹੈ, ਕਹਿੰਦੇ ਜੀ ਪੰਜਾਬ ਪੁਲਿਸ ਦੀ ਸੁਰੱਖਿਆ ਕੇਜਰੀਵਾਲ ਤੋਂ ਹਟਾ ਕੇ ਕੇਂਦਰ ਤੇ ਦਿੱਲੀ ਪੁਲਿਸ ਨੇ ਤਾਂ ਉਹਨਾਂ ਦੇ ਖਿਲਾਫ ਜਾਨੋਂ ਮਾਰਨ ਦੀ ਜਿਹੜੀ ਸਾਜ਼ਿਸ਼ ਘੜੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ, ਤੇ ਕਹਿੰਦੇ ਕਿ ਪੰਜਾਬ ਪੁਲਿਸ ਦੀ ਸੁਰੱਖਿਆ ਬਹਾਲ ਕੀਤੀ ਜਾਵੇ। ਪੰਜਾਬ ਪੁਲਿਸ ਦਾ ਮੁੱਖ ਮੰਤਰੀ, ਮੈਂ ਫੇਰ ਉਹੀ ਗੱਲ ਕਰ ਰਿਹਾ ਕਿ ਪੰਜਾਬ ਪੁਲਿਸ ਆਪਣੇ ਮੁੱਖ ਮੰਤਰੀ ਦੀ ਜਿਹੜੇ ਪ੍ਰੋਗਰਾਮ ਕੈਂਸਲ ਕਰਕੇ ਹੋਰ ਥਾਂ ਰਖਾ ਰਹੀ ਹੈ, ਥਾਣਿਆਂ ਤੇ ਹਮਲੇ ਹੋ ਰਹੇ ਆ, ਤਾਂ ਫਿਰ ਅਸੀਂ ਕਿਵੇਂ ਦਾਅਵਾ ਕਰਾਂਗੇ ਕਿ ਭਾਈ ਅਸੀਂ ਦਿੱਲੀ ਦੇ ਮੁੱਖ ਮੰਤਰੀ ਨੂੰ ਜਾ ਕੇ ਬਚਾਉਣਾ, ਸਾਬਕਾ ਮੁੱਖ ਮੰਤਰੀ ਨੂੰ?
ਜੀ ਸੁਖਵਿੰਦਰ ਜੀ, ਇਹ ਜਿਹੜੀ ਖਬਰ ਜਦੋਂ ਮੈਂ ਪੜ੍ਹੀ ਤਾਂ ਮੈਨੂੰ ਬੜੀ ਹੈਰਾਨੀ ਹੋਈ ਕਿ ਜਿਸ ਤਰੀਕੇ ਨਾਲ ਦਿੱਲੀ ਦੇ ਮੁੱਖ ਮੰਤਰੀ ਆਤਸ਼ੀ ਔਰ ਪੰਜਾਬ Aam Aadmi Party ਦੇ ਭਗਵੰਤ ਮਾਨ ਹੋਣੀ ਚੋਣ ਕਮਿਸ਼ਨ ਨੂੰ ਇਹ ਸ਼ਿਕਾਇਤ ਕਰਦੇ ਆ ਕਿ ਦਿੱਲੀ ਪੁਲਿਸ ਤੇ ਕੇਂਦਰ ਜਿਹੜਾ ਆ ਉਹ ਭਗਵੰਤ ਆਪਣੇ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਜਾਨ ਤੋਂ ਮਾਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਤੇ ਇਸ ਵਾਸਤੇ ਉਹਨਾਂ ਦੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਦੀ ਸੁਰੱਖਿਆ ਜਿਹੜੀ ਜ਼ਰੂਰੀ ਹੈਗੀ। ਹੁਣ ਥੋੜਾ ਜਿਹਾ ਆਪਾਂ ਤਿੰਨ ਸਾਲ ਪਹਿਲਾਂ ਦੀ ਗੱਲ ਕਰ ਲਈਏ, ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਿਆ ਤੀਜੀ ਵਾਰ, ਮੇਰਾ ਖਿਆਲ ਤੀਸਰੀ ਟਰਮ ਉਹਨਾਂ ਦੀ ਪੂਰੀ ਹੋਣ ਵਾਲੀ ਹੈ, ਤੇ Aam Aadmi Party ਦੀ ਜਿਹੜੀ ਪੰਜਾਬ 'ਚ ਟਰਮ ਆ ਕੇਵਲ ਤਿੰਨ ਸਾਲ ਹੋਈ ਨੇ, ਤਾਂ ਉਸ ਤੋਂ ਪਹਿਲਾਂ ਮੀਨਸ ਕਿ ਕੋਈ ਦਸ, ਹਾਂ ਅੱਠ ਸਾਲ ਪਹਿਲਾਂ ਜੇਕਰ ਵੇਖਿਆ ਜਾਵੇ ਕਿ ਨੌਂ ਸਾਲ ਪਹਿਲਾਂ ਅਰਵਿੰਦ ਕੇਜਰੀਵਾਲ ਦਿੱਲੀ ਪੁਲਿਸ ਦੀ ਹੀ ਸੁਰੱਖਿਆ ਕਵਚ ਦੇ ਥੱਲੇ ਰਹੇ, ਸੁਰੱਖਿਆ ਛਤਰੀ ਦੇ ਥੱਲੇ ਉਹ ਸੁਰੱਖਿਆ ਦਾ ਨਿੱਘ ਜਿਹੜਾ ਮੰਨਦੇ ਰਹੇ ਆ। ਕੇਂਦਰ ਸਰਕਾਰ ਵੱਲੋਂ ਬਕਾਇਦਾ ਤੌਰ ਤੇ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਉਹਨਾਂ ਨੂੰ ਮੁਹੱਈਆ ਹੈਗੀ ਹੈ ਦਿੱਲੀ ਪੁਲਿਸ ਦੀ। ਤੇ ਹੁਣ ਜੇਕਰ ਤਿੰਨਾਂ ਸਾਲਾਂ ਬਾਅਦ, ਤਿੰਨ ਸਾਲ ਪਹਿਲਾਂ ਜਦੋਂ ਪੰਜਾਬ 'ਚ Aam Aadmi Party ਦੀ ਸਰਕਾਰ ਬਣਦੀ ਹੈ, ਤਾਂ ਫਿਰ ਉਹ ਸਰਕਾਰ ਆਪਣੇ ਸੁਪਰੀਮੋ ਨੂੰ ਬੀਤੇ ਅੱਠਾਂ ਸਾਲਾਂ ਤੋਂ ਜਾਂ ਇਹਨਾਂ ਤਿੰਨਾਂ ਸਾਲਾਂ 'ਚ ਇਹ ਤਾਂ ਕਿਹੜੀ ਗੱਲ ਮਹਿਸੂਸ ਹੋਣ ਲੱਗ ਪਈ ਕਿ ਹਾਂ ਵੀ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਕੇਵਲ ਤੇ ਕੇਵਲ ਸਾਡੀ ਪੁਲਿਸ, ਪੰਜਾਬ ਸਰਕਾਰ ਜਿਹੜੀ Aam Aadmi Party ਦੀ ਜਿੱਥੇ ਸਰਕਾਰ ਉਹੀ ਦੇ ਸਕਦੀ ਹੈ। ਆਪਣੇ ਆਪ ਦੇ ਵਿੱਚ ਵੱਡਾ ਪ੍ਰਸ਼ਨ ਇਹ ਹੈਗਾ। ਜੇਕਰ ਬੀਤੇ ਪਹਿਲੇ ਅੱਠ ਸਾਲ ਜਿਹੜੇ ਅਰਵਿੰਦ ਕੇਜਰੀਵਾਲ ਨੇ ਜਦੋਂ ਪੰਜਾਬ ਵਿੱਚ Aam Aadmi Party ਦੀ ਸਰਕਾਰ ਨਹੀਂ ਸੀ ਬਣੀ, ਉਦੋਂ ਜੇਕਰ ਉਹ ਦਿੱਲੀ ਪੁਲਿਸ ਦੀ ਸੁਰੱਖਿਆ ਛਤਰੀ ਦੇ ਥੱਲੇ ਪੂਰਨ ਤੌਰ ਤੇ ਸੁਰੱਖਿਅਤ ਰਹੇ ਆ, ਤਾਂ ਫਿਰ ਇਹਨਾਂ ਤਿੰਨਾਂ ਸਾਲਾਂ 'ਚ ਕੀ ਅਜਿਹਾ ਹੋ ਗਿਆ ਕਿ ਜਿਹੜਾ ਉਹਨਾਂ ਨੂੰ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਸੁਰੱਖਿਆ ਦੇਣ ਦੀ ਗੱਲ ਕੀਤੀ ਹੈ? ਸਭ ਤੋਂ ਵੱਡਾ ਪ੍ਰਸ਼ਨ ਤਾਂ ਇਹ ਹੈਗਾ। ਸਿੱਧੂ ਜੀ, ਜੇਕਰ ਇਸ ਬਿਆਨ ਨੂੰ ਤੁਸੀਂ ਗਹਿਰਾਈ ਨਾਲ ਵੇਖੋ ਤਾਂ ਕੇਵਲ ਤੇ ਕੇਵਲ ਪੰਜਾਬ ਸਰਕਾਰ ਜਿਹੜੀ ਇਸ ਵੇਲੇ Aam Aadmi Party ਦੀ ਹੈ, ਕੇਵਲ ਤੇ ਕੇਵਲ ਰਾਜਨੀਤਿਕ ਪੱਧਰ ਤੋਂ ਆਪਣੀ ਸੁਪਰੀਮੋ ਨੂੰ ਖੁਸ਼ ਕਰਨ ਦੇ ਮੂਡ 'ਚ ਹੈਗੀ। ਇਹ ਵੀ ਪਤਾ ਲੱਗਾ ਕਿ ਪੰਜਾਬ ਪੁਲਿਸ ਦੇ ਕਈ ਜਵਾਨ ਜਿਹੜੇ ਨੇ ਦਿੱਲੀ ਅਰਵਿੰਦ ਕੇਜਰੀਵਾਲ ਦੇ ਜਿਹੜੇ ਹੋਰ ਨਜ਼ਦੀਕੀ ਨੇ, ਉਹਨਾਂ ਨੂੰ ਉਹਨਾਂ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਜਿਹੜੀ ਮੁਹੱਈਆ ਹੈਗੀ ਹੈ। ਚਾਹੀਦਾ ਤਾਂ ਇਹ ਸੀ ਕਿ ਜੇ ਵਾਕਈ Bhagwant Maan ਹੁਣੀ ਜਾਂ ਆਤਿਸ਼ੀ ਹੁਣੀ ਇਹ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਦੇ ਕਿ ਹਾਂ ਵੀ ਦਿੱਲੀ ਪੁਲਿਸ ਜਾਂ ਕੇਂਦਰ ਦੇ ਅਧੀਨ ਅਰਵਿੰਦ ਕੇਜਰੀਵਾਲ ਨੂੰ ਜਾਨ ਦਾ ਖਤਰਾ, ਤਾਂ ਪੰਜਾਬ ਪੁਲਿਸ ਲਾ ਲਓ, ਕਿਸੇ ਹੋਰ ਸਟੇਟ ਦੀ ਪੁਲਿਸ ਜਿਹੜੀ ਲਾ ਲਓ, ਫਿਰ ਤਾਂ ਸਿੱਧੂ ਜੀ ਇਹ ਗੱਲ ਮੰਨੀ ਜਾ ਸਕਦੀ ਸੀ ਕਿ ਵਾਕਈ ਆਤਿਸ਼ੀ ਹੋਣਾਂ ਨੂੰ ਜਾਂ ਦੂਜੇ ਪਾਸੇ Bhagwant Maan ਨੂੰ ਆਪਣੇ ਸੁਪਰੀਮੋ ਦੀ ਜਾਨ ਦਾ ਫਿਕਰ ਹੈਗਾ। ਪਰ ਜੇਕਰ ਉਹ ਆਪਣੇ ਹੀ ਰਾਜ ਦੀ ਪੁਲਿਸ ਦੀ ਗੱਲ ਕਰਨਗੇ ਤਾਂ ਫਿਰ ਤਾਂ ਸਵਾਲ ਜਿਹੜੇ ਉੱਠਣਗੇ ਉੱਠਣਗੇ। ਫਿਰ ਇਸ ਦੀ ਮਨੋਰਥੀ ਗੱਲ ਜਿਹੜੀ ਸਾਹਮਣੇ ਆਏਗੀ ਕਿ ਇੱਕ ਪਾਸੇ ਪੰਜਾਬ ਪੁਲਿਸ ਜੇਕਰ ਆਪਣੇ ਮੁੱਖ ਮੰਤਰੀ ਦੀ ਸੁਰੱਖਿਆ ਫਰੀਦਕੋਟ ਦੇ ਵਿੱਚ ਨਹੀਂ ਕਰ ਸਕਦੀ ਤੇ ਕੇਵਲ ਤੇ ਕੇਵਲ ਇਹ ਗੱਲ ਕਹਿ ਦਿੰਦੀ ਹੈ ਕਿ ਨਹੀਂ, ਕੁਝ ਤਕਨੀਕੀ ਕਾਰਨਾਂ ਕਰਕੇ ਪਟਿਆਲੇ 'ਚ ਝੰਡਾ ਜਿਹੜਾ ਉੱਥੇ ਮੁੱਖ ਮੰਤਰੀ ਸਾਹਿਬ ਲਹਿਰਾਉਣਗੇ, ਤੇ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਦੀ ਰੱਖਿਆ ਵਾਸਤੇ ਇਹ ਗੱਲ ਕਹਿ ਰਹੇ ਕਿ ਅਸੀਂ ਤਿਆਰ ਬਰ ਤਿਆਰ ਹਾਂ ਤਾਂ ਸਾਨੂੰ ਇਹ ਮੌਕਾ ਦਿਓ। ਇਹ ਜਿਹੜਾ ਦਬੰਧ ਹੈ ਪੰਜਾਬ ਪੁਲਿਸ ਦਾ ਸਾਹਮਣੇ ਜਿਹੜਾ ਉਹ ਨਹੀਂ ਹੁੰਦਾ ਕਿ ਇਹ ਦਬੰਧ ਹੈ ਕੀ। ਤੇ ਦਬੰਧ ਨੂੰ ਸਧਾਰਨ ਨਜ਼ਰਾਂ 'ਚ ਵੇਖਿਆ ਜਾਵੇ ਤਾਂ ਇਹੋ ਹੀ ਹੈ ਕਿ ਅਸੀਂ ਕੇਵਲ ਆਪਣੇ ਮੁੱਖ ਮੰਤਰੀ ਜਾਂ ਆਪਣੀ ਪਾਰਟੀ ਦੇ ਸੁਪਰੀਮੋ ਨੂੰ ਖੁਸ਼ ਕਰਨਾ ਆ, ਜਾਂ Aam Aadmi Party ਦੀ ਜਿਹੜੀ ਸੱਤਾ ਪੰਜਾਬ ਦੇ ਵਿੱਚ ਹੈਗੀ ਆ, ਆਪਾਂ ਆਪਣੇ ਉਸ ਗਲੈਮਰ ਨੂੰ ਕਾਇਮ ਰੱਖਣਾ ਕਿ ਹਾਂ ਵੀ ਸਾਡੇ ਕੋਲ ਦਿੱਲੀ ਪੁਲਿਸ ਦੇ ਜਵਾਨ ਵੀ ਆ, ਦੂਜੇ ਪਾਸੇ ਪੰਜਾਬ ਪੁਲਿਸ ਦੇ ਵੀ ਜਵਾਨ ਆ। ਜਿਸ ਵੀਵੀਆਈਪੀ ਕਲਚਰ ਨੂੰ Bhagwant Maan ਨੇ ਖਤਮ ਕਰਨ ਦੀ ਖੁਦ ਗੱਲ ਕਰਦੇ ਰਹੇ ਆ, ਜਿਸ ਵੀਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਅਰਵਿੰਦ ਕੇਜਰੀਵਾਲ ਖੁਦ ਗੱਲ ਕਰਦੇ ਰਹੇ ਆ, ਹੁਣ ਆਪ ਹੀ ਉਸ ਵੀਵੀਆਈਪੀ ਕਲਚਰ ਦੇ ਇਹ ਖੁਦ ਨਾਇਕ ਦੇ ਰੂਪ ਦੇ ਵਿੱਚ ਉੱਭਰਦੇ ਜਿਹੜੇ ਪ੍ਰਤੀਤ ਹੁੰਦੇ ਆ ਕਿ ਪੁਲਿਸ ਦਾ ਘੇਰਾ ਸੁਰੱਖਿਆ ਦੇ ਪੱਖ ਤੋਂ ਜ਼ਰੂਰ ਟਾਈਟ ਹੋਣਾ ਚਾਹੀਦਾ, ਜਿਹਦੇ ਵਿੱਚ ਦਿੱਲੀ ਪੁਲਿਸ ਦੀ ਇੱਕ ਲੇਅਰ ਹੋਵੇ, ਪੰਜਾਬ ਪੁਲਿਸ ਦੀ ਲੇਅਰ ਹੋਵੇ, ਹੋਰ ਲੇਅਰ ਹੋਵੇ ਤੇ ਵਿਚਕਾਰ ਸੁਪਰੀਮੋ ਹੋਵੇ। ਜ਼ਰੂਰੀ ਤਾਂ ਇਹ ਆ ਕਿ ਆਮ ਨਾਗਰਿਕ ਦੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਨੂੰ ਜਿਹੜੀ ਆ ਸਭ ਤੋਂ ਵੱਡੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਕਿਉਂਕਿ ਪੰਜਾਬ ਜਿਸ ਤਰੀਕੇ ਨਾਲ ਇਸ ਵੇਲੇ ਬਰੂਦ ਦੇ ਢੇਰ ਤੇ ਬੈਠਾ, ਜਿਸ ਤਰੀਕੇ ਨਾਲ ਥਾਣੇ ਤੇ ਹਮਲੇ ਹੋ ਰਹੇ ਆ, ਜਿਸ ਤਰੀਕੇ ਨਾਲ ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਸ ਤਰੀਕੇ ਨਾਲ ਆਏ ਦਿਨ ਗੋਲੀ ਚੱਲ ਰਹੀ ਆ, ਉਸ ਨੂੰ ਹੱਲ ਕਰਨ ਦੀ ਪਹਿਲਾਂ ਜ਼ਰੂਰਤ ਆ। ਅਰਵਿੰਦ ਕੇਜਰੀਵਾਲ ਵਾਸਤੇ ਬਥੇਰੇ ਲੋਕ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਫੇਰ ਉਹੀ ਗੱਲ ਕਰ ਰਿਹਾ, ਭਗਵੰਤ ਮਾਨ ਸਾਹਿਬ ਪੰਜਾਬ ਮੰਗਦਾ ਹੈ ਜਵਾਬ ਕਿ ਭਾਈ ਤੁਹਾਡੇ ਪ੍ਰੋਗਰਾਮ ਤਾਂ ਇੱਥੇ ਫਰੀਦਕੋਟ ਤੋਂ ਬਦਲ ਕੇ ਪਟਿਆਲੇ ਰਖਾਏ ਗਏ ਆ ਕਿ ਭਾਈ ਤੁਹਾਨੂੰ ਥ੍ਰੈਟ ਪਰਸੈਪਸ਼ਨ ਜਿਹੜੀ ਆ ਉਹ ਹੈਗੀ ਆ, ਤੁਹਾਨੂੰ ਥ੍ਰੈਟ ਹੈਗਾ, ਔਰ ਪੰਜਾਬ ਦੇ ਥਾਣਿਆਂ ਦੇ ਉੱਪਰ, ਪੰਜਾਬ ਪੁਲਿਸ ਦੇ ਆਪਣੇ ਥਾਣਿਆਂ ਦੇ ਉੱਪਰ ਜਿਹੜੇ ਆ ਉਹ ਹਮਲੇ ਹੋ ਰਹੇ ਆ ਗ੍ਰਨੇਡ ਦੇ ਨਾਲ, ਤੇ ਤੁਸੀਂ ਗੱਲਾਂ ਕਰਦੇ ਆ ਕਿ ਭਾਈ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਪੁਲਿਸ ਦੀ ਸੁਰੱਖਿਆ ਮੁਹੱਈਆ ਕਰਾਓ। ਉਹ ਪਹਿਲਾਂ ਤੁਸੀਂ ਆਪਣੀ ਸੁਰੱਖਿਆ ਪੂਰੀ ਕਰ ਲਓ, ਫਿਰ ਤੁਸੀਂ ਆਪਣੇ ਥਾਣਿਆਂ ਦੀ ਸੁਰੱਖਿਆ ਮੁਹੱਈਆ ਕਰ ਲਓ, ਤਾਂ ਫਿਰ ਉਸ ਤੋਂ ਬਾਅਦ ਤੁਸੀਂ ਚੱਲ ਪਏ ਜੀ ਕੇਜਰੀਵਾਲ ਵਾਲੇ ਪਾਸੇ ਨੂੰ। ਜੇ ਤੁਸੀਂ ਹੀ ਇਹ ਮੂਹਰਲੀ ਲੌਬੀ ਵਾਲੇ ਬੰਦੇ ਹੀ ਸੁਰੱਖਿਅਤ ਨਹੀਂ ਹੈਗੇ, ਤਾਂ ਫਿਰ ਸਾਡੇ ਵਰਗੇ ਜਾਂ ਫਿਰ ਜਿਹੜੇ ਆਮ ਲੋਕ ਨੇ ਜਾਂ ਫਿਰ ਇੰਡਸਟਰੀਲਿਸਟ ਨੇ ਉਹ ਕਿਵੇਂ ਸੁਰੱਖਿਅਤ ਹੋਣਗੇ? ਕਹਿਣ ਦਾ ਭਾਵ ਇਹ ਸਵਾਲ ਉੱਠਦਾ ਹੈ ਕਿ ਭਾਈ ਸਾਹਿਬ ਕਿ ਹੁਣ ਤੁਸੀਂ ਤੁਹਾਡੀ ਸੁਰੱਖਿਆ ਪੰਜਾਬ ਪੁਲਿਸ ਕਰ ਨਹੀਂ ਪਾ ਰਹੀ, ਆਪਣੀ ਸੁਰੱਖਿਆ ਕਰ ਨਹੀਂ ਪਾ ਰਹੀ, ਤੇ ਫਿਰ ਕੇਜਰੀਵਾਲ ਦੀ ਸੁਰੱਖਿਆ ਕਰਨ ਦੀ ਸਾਨੂੰ ਕੀ ਲੋੜ ਪਈ ਆ? ਪਹਿਲਾਂ ਪੰਜਾਬ ਦੇ ਵਿੱਚ ਤਾਂ ਠੀਕ ਕਰ ਲਓ ਢਾਂਚਾ ਆਪਣਾ, ਪਹਿਲਾਂ ਪੰਜਾਬ ਦੇ ਲੋਕਾਂ ਦੀ ਤਾਂ ਸੁਰੱਖਿਆ ਕਰ ਲਓ, ਆਪਣੀ ਤਾਂ ਕਰ ਲਓ, ਆਪਣੀ ਪੁਲਿਸ ਦੀ ਤਾਂ ਕਰ ਲਓ, ਫੇਰ ਅਰਵਿੰਦ ਕੇਜਰੀਵਾਲ ਵਾਲੇ ਪਾਸੇ ਨੂੰ ਤੁਰ ਪਿਓ। ਨਾਲੇ ਅਸੀਂ ਕਿਉਂ ਪੰਜਾਬ ਦੇ ਪੈਸੇ ਤੇ ਅਸੀਂ ਦਿੱਲੀ ਦੇ ਦੂਜੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਦੀ ਸੁਰੱਖਿਆ ਕਿਉਂ ਕਰਦੇ ਫਿਰੀਏ? ਅਸੀਂ ਅਰਦਾਸ ਕਰਦੇ ਹਾਂ ਕਿ ਹਰੇਕ ਦੀ ਉਮਰ ਜਿਹੜੀ ਆ ਲੰਬੀ ਹੋਵੇ, ਤੰਦਰੁਸਤੀ ਬਖਸ਼ਣ ਪਰਮਾਤਮਾ ਕੇਜਰੀਵਾਲ ਸਾਹਿਬ ਨੂੰ, ਪਰ ਪੰਜਾਬ ਦੇ ਲੋਕਾਂ ਦਾ ਪੈਸਾ ਦੂਜੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਦੀ ਸੁਰੱਖਿਆ ਤੇ ਅਸੀਂ ਕਿਉਂ ਵਰਤੀਏ? ਪਹਿਲਾਂ ਹੀ ਝੁੱਗਾ ਚੌੜ ਹੋਇਆ ਪਿਆ ਪੰਜਾਬ ਦਾ, ਤਾਂ ਸਵਾਲਾਂ ਦਾ ਜਵਾਬ ਦਿਓ ਮੁੱਖ ਮੰਤਰੀ ਸਾਹਿਬ। ਚਲੋ ਅਗਲੀ ਖਬਰ ਵੀ ਅਣਖੀ ਸਾਹਿਬ ਇਹੋ ਜਿਹੀ ਹੋਈ ਹੈ, ਇਹ ਵਾਰ-ਵਾਰ ਮੁੱਖ ਮੰਤਰੀ ਸਾਹਿਬ ਇਹ ਵਾਰ-ਵਾਰ ਢੰਡੋਰਾ ਪਿੱਟ ਰਹੇ ਆ, ਚਾਹੇ ਦਿੱਲੀ ਦੀ ਚੋਣ ਹੋਵੇ, ਚਾਹੇ ਜਿਹੜੇ ਮਰਜ਼ੀ ਸੂਬੇ ਦੀ ਚੋਣ ਹੋਵੇ, ਚਾਹੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਪ੍ਰਚਾਰ ਕਰਨਾ ਹੋਵੇ, ਵਾਰ-ਵਾਰ Aam Aadmi Party ਵਾਲੇ ਢੰਡੋਰਾ ਪਿੱਟਦੇ ਆ ਕਿ ਭਾਈ ਅਸੀਂ ਛੇ ਸੌ ਯੂਨਿਟ ਫ੍ਰੀ ਦੇ ਰਹੇ ਹਾਂ, ਛੇ ਸੌ ਯੂਨਿਟ ਫ੍ਰੀ ਦੇ ਰਹੇ ਹਾਂ। ਹੁਣ ਪਤਾ ਇਹ ਲੱਗਿਆ ਕਿ ਇਹਦੀ ਅੱਧੀ ਸਬਸਿਡੀ ਦਾ ਪੈਸਾ ਵੀ ਜਿਹੜਾ ਉਹ ਪੰਜਾਬ ਸਰਕਾਰ ਬਿਜਲੀ ਬੋਰਡ ਨੂੰ ਦੇ ਨਹੀਂ ਪਾ ਰਹੀ, ਤੇ ਬਿਜਲੀ ਬੋਰਡ ਦੇ ਇੰਨੇ ਕੁ ਭਾਂਡੇ ਵਿਕ ਚੁੱਕੇ ਆ, ਉਹ ਕਹਿੰਦੇ ਕਿ ਨਾ ਤਾਂ ਉਹ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਦੇ ਸਮਰੱਥ ਰਹਿ ਗਏ ਆ ਤੇ ਨਾ ਹੀ ਉਹ ਕੋਲਾ ਖਰੀਦਣ ਦੇ ਸਮਰੱਥ ਰਹਿ ਗਏ ਆ। ਯਾਨੀ ਕਿ ਪੈਸਾ ਪੰਜਾਬ ਸਰਕਾਰ ਵਾਲੇ ਪਾਸੇ ਇੰਨਾ ਕੁ ਖੜ ਗਿਆ ਬਿਜਲੀ ਬੋਰਡ ਦਾ, ਤੇ ਇਹ ਰੌਲਾ ਪਾਈ ਜਾ ਰਿਹਾ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਫ੍ਰੀ ਦੇ ਰਹੇ ਹਾਂ, ਔਰ ਪੈਸੇ ਦੇ ਨਹੀਂ ਰਹੇ ਬਿਜਲੀ ਬੋਰਡ ਨੂੰ। ਬਿਜਲੀ ਬੋਰਡ ਦੀ ਹਾਲਤ ਜਿਹੜੀ ਆ ਉਹ ਖਸਤਾ ਹੋ ਰਹੀ ਹੈ। ਆਪਾਂ ਕੁਝ ਦਿਨ ਪਹਿਲਾਂ ਵੀ ਇੱਕ ਚਿੱਠੀ ਬਾਰੇ ਜ਼ਿਕਰ ਕੀਤਾ ਸੀ, ਜਿਹਦੇ ਜਿਹੜੀ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਇੰਜੀਨੀਅਰਾਂ ਨੇ ਕਿ ਭਾਈ ਸਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਸਾਡੇ ਪੈਸੇ ਤੇਰਾਂ ਹਜ਼ਾਰ ਪੰਜ ਸੌ ਕਰੋੜ ਰੁਪਈਆ ਦਿਓ। ਤਾਂ ਉਹ ਕੰਨ ਤੇ ਜੂੰ ਨਹੀਂ ਸਰਕੀ ਸਰਕਾਰ ਦੇ। ਤਾਂ ਹੁਣ ਪੂਰੇ ਭਾਂਡੇ ਵਿਕੇ ਪਏ ਆ, ਕੋਲਾ ਤੇ ਤਨਖਾਹਾਂ ਦੇਣ ਨੂੰ ਵੀ ਜਿਹੜਾ ਉਹ ਪੈਸਾ ਹੈ ਨਹੀਂਗਾ, ਕੋਲਾ ਖਰੀਦਣ ਨੂੰ ਵੀ ਕਹਿੰਦੇ ਕਿ ਬਿਜਲੀ ਬੋਰਡ ਕੋਲੇ ਪੈਸਾ ਨਹੀਂਗਾ।
ਆ ਸਿੱਧੂ ਸਾਹਿਬ, ਕੱਲ ਅਸੀਂ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਤੀ ਸੰਕਟ ਦੀ, ਕਿ ਪੰਜਾਬ ਦੀ ਆਮਦਨ ਦਾ ਖਰਚਾ ਜਿਹੜਾ, ਆਮਦਨ ਘੱਟ ਤੇ ਖਰਚੇ ਜਿਹੜੇ ਜ਼ਿਆਦਾ, ਤੇ ਜਿਹੜਾ ਜ਼ਿਆਦਾ ਖਰਚਾ ਜਿਹੜਾ ਹੋ ਰਿਹਾ ਖਾਸ ਤੌਰ ਤੇ ਸਬਸਿਡੀਆਂ ਦੇ ਰੂਪ 'ਚ ਕੀਤਾ ਜਾ ਰਿਹਾ। ਪੰਜਾਬ ਸਰਕਾਰ ਨੂੰ ਜਿੰਨੀ ਆਮਦਨ ਹੁੰਦੀ ਹੈ ਚੌਵੀ ਫੀਸਦੀ ਸਬਸਿਡੀਆਂ 'ਚ ਜਾਂਦਾ, ਤਾਂ ਉਹਨਾਂ ਚੌਵੀ ਫੀਸਦੀ ਦੇ ਵਿੱਚ ਪਚਾਨਵੇਂ ਫੀਸਦੀ ਬਿਜਲੀ ਪਾਵਰਕਾਮ ਨੂੰ ਜਿਹੜਾ ਸਬਸਿਡੀ ਦੇ ਰੂਪ 'ਚ ਜਾਂਦਾ। ਤੇ ਅੱਜ ਜਿਹੜੇ ਤੱਥ ਸਾਹਮਣੇ ਆਏ ਨੇ ਉਹ ਬੜੇ ਹੈਰਾਨੀਜਨਕ ਨੇ।
ਉਹ ਇਹ ਨੇ ਕਿ ਪਾਵਰਕਾਮ ਨੂੰ ਜਿਹੜੀ ਆ ਬਾਈ ਹਜ਼ਾਰ ਕਰੋੜ ਰੁਪਈਆ ਸਾਲ ਦਾ ਜਿਹੜੀ ਸਬਸਿਡੀ ਦੇ ਰੂਪ 'ਚ ਦੇਣਾ ਹੁੰਦਾ, ਤੇ ਹੁਣ ਸਾਲ ਜਿਹੜਾ ਵੇਖ ਲਓ ਸ਼ੁਰੂ ਹੋ ਗਿਆ ਤਾਂ ਅਜੇ ਤੱਕ ਕਹਿੰਦੇ ਨੇ ਕਿ ਅੱਧੀ ਸਬਸਿਡੀ ਜਿਹੜੀ ਆ ਉਹ ਜਿਹੜੀ ਪਾਵਰਕਾਮ ਨੂੰ ਨਹੀਂ ਦਿੱਤੀ ਗਈ। ਤੇ ਜਿਸ ਨਾਲ ਪਾਵਰਕਾਮ ਦੀ ਜਿਹੜੀ ਸਥਿਤੀ ਇਸ ਵੇਲੇ ਇਹੋ ਜਿਹੀ ਬਣ ਚੁੱਕੀ ਹੈ, ਨਾ ਤਾਂ ਉਹਨਾਂ ਕੋਲ ਕੋਲਾ ਖਰੀਦਣ ਵਾਸਤੇ ਪੈਸੇ ਹੈ ਤੇ ਨਾ ਹੀ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ। ਉਹ ਸਥਿਤੀ ਤੁਸੀਂ ਬਿਆਨ ਕਰਤੀ, ਉਹ ਚਿੱਠੀ ਦੀ ਗੱਲ ਜਿਹੜੀ ਤੁਸੀਂ ਕਰ ਦਿੱਤੀ ਹੈਗੀ। ਹੁਣ ਜੇਕਰ ਅਜਿਹਾ ਕੁਝ ਵਾਪਰਦਾ ਪਿਆ, ਤੁਹਾਨੂੰ ਪਤਾ ਕਿ ਬਾਈ ਹਜ਼ਾਰ ਕਰੋੜ ਰੁਪਈਆ ਤੁਸੀਂ ਸਾਲ ਦਾ ਸਬਸਿਡੀ ਦੇ ਰੂਪ 'ਚ ਦੇਣਾ ਤੇ ਦੂਜੇ ਪਾਸੇ ਪਾਵਰਕਾਮ ਜਾਂ ਬਿਜਲੀ ਦੀ ਸਬਸਿਡੀ ਜਿਹੜੀ ਤੁਸੀਂ ਮੁਫਤ ਬਿਜਲੀ ਯੂਨਿਟ ਦੇ 'ਚ ਹਰ ਰਾਜ ਦੇ ਵਿੱਚ ਤੁਸੀਂ ਇਸ ਦਾ ਪ੍ਰਚਾਰ ਆਪਣੇ ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਕਰਦੇ ਜੇ, ਤਾਂ ਫਿਰ ਉਸ ਰਾਜ ਦੇ ਵਿੱਚ ਉਸ ਮਹਿਕਮੇ ਦੀ ਕੀ ਹਾਲਤ ਆ, ਫਿਰ ਘੱਟੋ ਘੱਟ ਇਹੋ ਹੀ ਸੋਚ ਲੈਣਾ ਚਾਹੀਦਾ। ਤੇ ਜੇ ਵਾਕਈ ਤੁਸੀਂ ਪੂਰਨ ਤੌਰ ਤੇ ਇਸ ਚੀਜ਼ ਨੂੰ ਸਮਰਪਿਤ ਜੀ ਕਿ ਅਸੀਂ ਲੋਕਾਂ ਨੂੰ ਇਹ ਸਹੂਲਤ ਦੇਣੀ ਆ, ਤਾਂ ਫਿਰ ਇਹ ਸਹੂਲਤ ਪੂਰਨ ਰੂਪ 'ਚ ਦਿੱਤੀ ਜਾਣੀ ਚਾਹੀਦੀ, ਫਿਰ ਉਸ ਮਹਿਕਮੇ ਦਾ ਕਚੂਮਰ ਜਿਹੜਾ ਉਹ ਨਹੀਂ ਕੱਢਿਆ ਜਾਣਾ ਚਾਹੀਦਾ। ਹੁਣ ਇਹ ਵੀ ਇਸ ਤੋਂ ਅੱਗੇ ਵੀ ਪਤਾ ਲੱਗਾ ਕਿ ਸਰਕਾਰ ਨੇ ਇਸ ਮਾਲੀਆ ਸਾਲ ਦਾ ਦੌਰਾਨ ਦੌਰਾਨ ਜਿਹੜਾ ਟੀਚਾ ਸੀ ਆ ਇੱਕ ਲੱਖ ਤਿੰਨ ਹਜ਼ਾਰ ਕਰੋੜ ਰੁਪਏ ਦਾ ਟੀਚਾ ਜਿਹੜਾ ਰੱਖਿਆ ਕਿ ਹਾਂਜੀ ਇੰਨੀ ਆਮਦਨ ਜਿਹੜੀ ਪ੍ਰਾਪਤ ਕਰਨੀ ਹੈ। ਤਾਂ ਬੀਤੇ ਤੋਂ ਹੁਣ ਵੇਖ ਲਓ ਕਿ ਸਮਾਂ ਕੇਵਲ ਤੇ ਕੇਵਲ ਕਹਿੰਦੇ ਨੇ ਕਿ ਤਰੇਹਠ ਸੌ ਹਜ਼ਾਰ ਕਰੋੜ ਰੁਪਏ ਜਿਹੜਾ ਉਹ ਕੇਵਲ ਇਕੱਤਰ ਜਿਹੜਾ ਕਰ ਸਕੇ ਆ। ਭਾਵ ਆਮਦਨ ਜਿਹੜੀ ਘੱਟ ਆ, ਖਰਚੇ ਜਿਹੜੇ ਜ਼ਿਆਦਾ ਨੇ, ਜਿਹਦੇ ਦੇ ਜਿਹਦੇ ਨਾਲ ਵਿੱਤੀ ਸੰਕਟ ਸਰਕਾਰ ਦਾ ਤਾਂ ਹਿਲਦਾ ਹੀ ਪਿਆ, ਉਹਦੇ ਨਾਲ ਆਮ ਲੋਕ ਵੀ ਪ੍ਰਭਾਵਿਤ ਹੋ ਰਹੇ ਆ। ਤੁਹਾਨੂੰ ਯਾਦ ਹੋਣਾ ਕਿ ਬੀਤੇ ਸਮੇਂ 'ਚ ਜਿਹੜਾ ਵਿੱਤ ਕਮਿਸ਼ਨ ਵਿੱਤ ਵਿਭਾਗ ਦੇ ਵਿੱਚ ਦੋ arvind kejriwal ਨੇ ਸਲਾਹਕਾਰ ਜਿਹੜੇ ਨਿਯੁਕਤ ਕੀਤੇ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਉੱਤੇ ਅਜਿਹੇ ਟੇਢੇ ਢੰਗ ਨਾਲ ਸਿੱਧੂ ਸਾਹਿਬ ਟੈਕਸ ਲਾਇਆ ਕਿ ਆਮ ਵਿਅਕਤੀ ਨੂੰ ਪਤਾ ਹੀ ਨਹੀਂ ਕਿ ਕਿਹੜੇ ਕਿਹੜੇ ਟੈਕਸ ਜਿਹੜੇ ਉਹਦੇ ਉੱਤੇ ਲਾ ਦਿੱਤੇ ਗਏ, ਤੇ ਆਮ ਵਿਅਕਤੀ ਉਹਨਾਂ ਚੀਜ਼ਾਂ ਤੋਂ ਪੂਰਨ ਤੌਰ ਤੇ ਅਣਭਿੱਜ ਹੈਗਾ। ਖਾਸ ਤੌਰ ਤੇ ਸੜਕੀ ਦੇ ਮਾਮਲੇ ਵਿੱਚ ਜਿਹੜੀਆਂ ਟੂ ਵੀਲਰ ਜਾਂ ਫੋਰ ਵੀਲਰ ਮਾਮਲਿਆਂ ਦੇ ਵਿੱਚ ਜਿਹੜੀ ਟੈਕਸ ਲਾਏ ਨੇ, ਆਮ ਵਿਅਕਤੀ ਨੂੰ ਪਤਾ ਹੀ ਨਹੀਂ। ਇਹ ਵੀ ਇੱਕ ਦੋ ਦਿਨ ਪਹਿਲਾਂ ਖੁਲਾਸਾ ਹੋਇਆ ਕਿ ਇਹ ਇਹ ਟੈਕਸ ਜਿਹੜਾ ਕਿਹੜੇ ਰੂਪ ਨਾਲ ਸਰਕਾਰ ਜਿਹੜੀ ਲੈ ਰਹੀ ਹੈ। ਇੱਕ ਪਾਸੇ ਤਾਂ ਤੁਸੀਂ ਸਬਸਿਡੀਆਂ ਦੇ ਰੂਪ ਦੇ ਵਿੱਚ ਮਹਿਕਮਿਆਂ ਨੂੰ ਕਚੂਮਰ ਕੱਢ ਅਦਾਇਗੀ ਨਹੀਂ ਹੋ ਰਹੀ, ਮਹਿਕਮੇ ਦਾ ਕਚੂਮਰ ਨਿਕਲਦਾ ਪਿਆ, ਦੂਜੇ ਪਾਸੇ ਉਹਨਾਂ ਸਬਸਿਡੀਆਂ ਦੀ ਪੂਰਤੀ ਵਾਸਤੇ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਉੱਤੇ ਲੁਕਵੇਂ ਰੂਪ 'ਚ ਟੈਕਸ ਲਾ ਰਹੇ ਜੇ, ਲੋਕਾਂ ਦੀ ਬਾਂਹ ਮਰੋੜਦੇ ਪਏ ਜੇ, ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਇਹ ਸੱਤਰ ਸਾਲਾਂ ਤੋਂ ਬਾਅਦ ਜਿਹੜਾ ਬਦਲਾਵ ਜਿਹੜਾ ਤੁਸੀਂ ਕਹਿੰਦੇ ਸੀ ਕਿ ਬਦਲਾਵ ਨਾਲ ਪੰਜਾਬ ਦੀ ਦਸ਼ਾ ਜਿਹੜੀ ਬਦਲ ਦਿੱਤੀ ਗਈ, ਘੱਟ ਤੋਂ ਘੱਟ ਪਾਵਰਕਾਮ ਦੀ ਸਥਿਤੀ ਵੇਖ ਲੈਣੀ ਚਾਹੀਦੀ ਹੈ ਜਿਹੜਾ ਇਸ ਵੇਲੇ ਕੰਗਾਲੀ ਦੀ ਕਗਾਰ ਤੇ ਖੜਾ ਹੈਗਾ। ਤੇ ਦੂਜੇ ਪਾਸੇ ਆਪਣੇ ਆਮਦਨ ਦੇ ਵਸੀਲੇ ਸੋਚ ਲੈਣੇ ਚਾਹੀਦੇ ਆ ਕਿ ਜੀਐਸਟੀ ਦੀ ਜਿਹੜੀ ਆਮਦਨ ਸੀ ਤੁਹਾਡੇ ਕੋਲ ਹੁੰਦੀ, ਉਹ ਵੀ ਕਹਿੰਦੇ ਇਸ ਵੇਲੇ ਖਾਨਾ ਖਰਾਬ ਹੈਗਾ, ਜੀਐਸਟੀ ਦੀ ਗਰੋਥ ਵੀ ਪੂਰਨ ਤੌਰ ਤੇ ਠੀਕ ਤਰੀਕੇ ਨਾਲ ਨਹੀਂ ਹੋ ਰਹੀ। ਤਾਂ ਅਜਿਹੀ ਸਥਿਤੀ ਦੇ ਵਿੱਚ arvind kejriwal ਜਿਹੜੇ I R S ਹਨ ਤੇ Aam Aadmi Party ਦੇ ਸੁਪਰੀਮੋ ਨੇ, ਤੇ ਜਿਹੜੇ ਬੀਤੇ ਸਮੇਂ ਤੋਂ ਜੇਲ੍ਹ ਤੋਂ ਬਾਹਰ ਆਉਣ ਉਪਰੰਤ ਪੰਜਾਬ ਦੀ ਆਰਥਿਕ ਸਥਿਤੀ ਤੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਨੂੰ ਵੇਖਦੇ ਹੋਏ ਆ, ਉਹਨਾਂ ਨੂੰ ਇਹ ਗੱਲ ਚਾਹੀਦੀ ਹੈ ਕਿ ਪੰਜਾਬ ਦੇ ਇਹਨਾਂ ਵਿੱਤੀ ਹਾਲਾਤਾਂ ਦੇ ਸੰਬੰਧੀ ਜ਼ਰੂਰ ਜਿਹੜਾ ਇੱਕ ਸੁਹਿਰਦਤਾ ਦੇ ਨਾਲ ਕੁਝ ਸੋਚਣ, ਇੱਕ ਵਿਸ਼ੇਸ਼ ਰਣਨੀਤੀ ਬਣਾਉਣ, ਤਾਂ ਜੋ ਪਾਵਰਕਾਮ ਜਿਹੜਾ ਆ ਜਿਹੜਾ ਕੰਗਾਲੀ ਦੀ ਕਗਾਰ ਤੇ ਖੜਾ, ਘੱਟੋ ਘੱਟ ਉਹਨਾਂ ਵਿੱਚ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਨੇ ਉਹ ਤਨਖਾਹਾਂ ਤੋਂ ਵਾਂਝੇ ਨਾ ਰਹਿਣ, ਉਹਨਾਂ ਦੀ ਸਥਿਤੀ ਹੋਵੇ। ਤਾਂ ਜੇਕਰ ਪਾਵਰਕਾਮ ਨਿਰਭਰ ਹੁੰਦਾ ਤਾਂ ਪੰਜਾਬ ਦਾ ਹਰ ਵਸਨੀਕ ਜਿਹੜਾ ਸਿੱਧੂ ਸਾਹਿਬ ਉਹ ਪ੍ਰਭਾਵਿਤ ਹੋਵੇਗਾ ਹੋਵੇਗਾ ਕਿਉਂਕਿ ਪਾਵਰਕਾਮ ਬਿਜਲੀ ਦੀ ਲੋੜ ਇੰਡਸਟਰੀਲਿਸਟ ਤੋਂ ਲੈ ਕੇ ਇੱਕ ਬਲਬ ਜਗਾਉਣ ਵਾਲੇ ਰਿਕਸ਼ੇ ਤੱਕ ਵੀ ਉਸੇ ਤਰੀਕੇ ਦੀ ਹੈਗੀ ਕਿ ਜਿਸ ਤਰੀਕੇ ਨਾਲ ਮਹਿਲਾਤ ਵਿੱਚ ਬੱਤੀ ਜਗਦੀ ਹੈ। ਤਾਂ ਜੇਕਰ ਪਾਵਰਕਾਮ ਮਹਿਕਮਾ ਪ੍ਰਭਾਵਿਤ ਹੁੰਦਾ ਤਾਂ it means ਕਿ ਪੰਜਾਬ ਦਾ ਹਰ ਵਾਸੀ ਪ੍ਰਭਾਵਿਤ ਹੁੰਦਾ। ਤਾਂ ਅਜਿਹੇ ਵਿੱਤੀ ਸੰਕਟ ਨੂੰ ਹੱਲ ਕਰਨ ਵਾਸਤੇ ਸਰਕਾਰ ਨੂੰ ਚਾਹੀਦਾ ਕਿ ਕੋਈ ਵਿਸ਼ੇਸ਼ ਰਣਨੀਤੀ ਬਣਾਵੇ ਤਾਂ ਜੋ ਪਤਾ ਲੱਗੇ ਕਿ ਪੰਜਾਬ ਦੀ ਵਿੱਤੀ ਹਾਲਾਤ ਜਾਂ ਪੰਜਾਬ ਦੀ ਆਰਥਿਕਤਾ ਸੁਰੱਖਿਅਤ ਹੱਥਾਂ ਦੇ ਵਿੱਚ ਹੈਗੀ ਆ, ਨਾ ਕਿ ਅਣਜਾਣ ਵਿਅਕਤੀਆਂ ਦੇ ਹੱਥਾਂ ਵਿੱਚ।
ਚਲੋ ਅਣਖੀ ਸਾਹਿਬ, ਪ੍ਰੋਗਰਾਮ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਰਾਜਸਥਾਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।